ਹੈਲੋ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਕਿਵੇਂ ਹੋ ਜੀ ਤੁਸੀਂ ਸਭ? ਉਮੀਦ ਕਰਦੇ ਹਾਂ ਤੁਸੀਂ ਆਪੋ ਆਪਣੇ ਘਰ ਪਰਿਵਾਰਾਂ ਵਿੱਚ ਰਾਜੀ ਖੁਸ਼ੀ ਹੋਵੋਗੇ। ਵਾਹਿਗੁਰੂ ਸਭ ਨੂੰ ਚੜ੍ਹਦੀ ਕਲਾ ਬਖਸ਼ੇ ਜੀ। ਲਓ ਜੀ, ਅੱਜ ਦਾ ਵਲੌਗ ਆਪਾਂ ਸ਼ੁਰੂ ਕੀਤਾ ਕੋਈ ਸਵੇਰ ਦੇ 10:30 ਦਾ ਟਾਈਮ ਸੀਗਾ। ਬਾਕੀ ਸਾਰਾ ਕੰਮ ਨਿਬੇੜ ਕੇ ਆਪਾਂ ਰੋਟੀ ਸਬਜ਼ੀ ਦਾ ਸਾਰਾ ਕੰਮ ਨਿਬੇੜ ਕੇ ਤੇ ਆਪਾਂ ਕੱਪੜੇ ਧੋਣ ਲੱਗ ਪਏ ਸੀ। ਰਿਸ਼ਤੇਦਾਰੀ 'ਚ ਡੈਥ ਹੋ ਗਈ ਸੀ, ਉੱਧਰ ਜਾਣਾ ਪੈਂਦਾ ਸੀ ਤੇ ਕੱਪੜੇ ਹੋ ਗਏ ਤਿੰਨਾਂ ਚੌਂ ਦਿਨਾਂ ਦੇ ਜਮ੍ਹਾਂ, ਧੋ ਨਹੀਂ ਸੀ ਹੁੰਦੇ, ਆ ਕੇ ਥੱਕ ਹੋ ਜਾਂਦਾ ਸੀਗਾ। ਤੇ ਇੱਥੇ ਆਪਾਂ ਕੱਪੜੇ ਧੋ ਲਏ ਸੀ ਜਿਹੜੇ ਪਾਉਣ ਵਾਲੇ, ਸਾਰੇ ਘਰ ਪਾਉਣ ਵਾਲੇ। ਬਾਂਡੇ ਵਾਲੇ ਤਾਂ ਮੈਂ ਹੱਥੀਂ ਧੋਨੀ ਹੁੰਦੀ, ਉਹ ਨਹੀਂ ਤੇ ਮਸ਼ੀਨ 'ਚ ਪਾਏ। ਇੱਥੇ ਇਹਨਾਂ ਦੇ ਜੌਹਲ ਸਾਹਿਬ ਹੁਣਾਂ ਦੇ ਸੀਗੇ, ਜਿਹੜੇ ਖੇਤ ਖੂਤ ਨੂੰ ਜਾਂਦੇ ਪਾਉਂਦੇ ਆ, ਕੰਮ ਕਰਦੇ, ਉਹ ਸੀਗੇ। ਤੇ ਬਾਕੀ ਜਿਹੜੇ ਪਹਿਲਾਂ ਧੋਤੇ ਆ ਉਹ ਹੱਥੀਂ ਧੋਤੇ ਘੱਟ ਮੈਲੇ ਸੀਗੇ, ਉਹ ਮੈਂ ਹੱਥੀਂ ਧੋ ਲੈਂਦੀ ਹੁੰਦੀ ਆ, ਕਿਉਂਕਿ ਫਿਰ ਮਸ਼ੀਨ ਵਿੱਚ ਜਦੋਂ ਕੱਪੜੇ ਘੁੰਮਦੇ ਆ ਉਹਨਾਂ ਦੀ ਸਾਰੀ ਗਰੇਸ ਜਿਹੀ ਕੱਪੜਿਆਂ ਦੀ ਮਰ ਜਾਂਦੀ ਹੈ, ਜ਼ਿਆਦਾ ਟਾਈਮ ਲੱਗ ਜਾਂਦਾ। ਉਹ ਸੁਕਾਉਣੀ ਵੀ ਬਹੁਤ ਘੱਟ ਹੁੰਦੀ ਉਹਨਾਂ ਨੂੰ, ਵਲ ਪੈ ਜਾਂਦੇ ਜ਼ਿਆਦਾ ਜਦੋਂ ਜਾਣਾ ਆਉਣਾ ਹੋਵੇ ਉਹ ਪਾਉਣ ਜਾਣ ਆਉਣ ਵਾਲੇ ਕੱਪੜੇ। ਕੁਛ ਸ਼ਹਿਰ ਸ਼ੂਰ ਨੂੰ ਵੀ ਜਿਹੜੇ ਜਾਂਦੇ ਉਹ ਵੀ ਮੈਂ ਜ਼ਿਆਦਾ ਹੱਥੀਂ ਧੋ ਕੇ ਖੁਸ਼ ਹਾਂ। ਇਹ ਜਿਹੜੇ ਜ਼ਿਆਦਾ ਹੁੰਦੇ ਆ ਇਹਨਾਂ ਨੂੰ ਪਹਿਲਾਂ ਬਾਹਰ ਬੁਰਸ਼ ਮਾਰ ਲੈਂਦੀ ਹੁੰਦੀ ਹਾਂ, ਫਿਰ ਸਰਫ ਨਹੀਂ ਜਾਂਦੀ ਹੁੰਦੀ। ਇੱਥੇ ਆਪਾਂ ਉਹ ਕੱਪੜੇ ਧੋ ਕੇ ਬਾਅਦ ਵਿੱਚ ਚਾਦਰਾਂ ਬੈੱਡ ਸ਼ੀਟਾਂ ਪਾ ਦਿੱਤੀਆਂ ਸੀਗੀਆਂ, ਇਹ ਧੋਤੀਆਂ ਜਾਣਗੀਆਂ। ਹੋਰ ਜੀ, ਜੋ ਵੀ ਭੈਣ ਭਰਾ ਚੈਨਲ 'ਤੇ ਪਹਿਲੀ ਵਾਰੀ ਆਏ ਆ, ਚੈਨਲ ਨੂੰ ਸਬਸਕ੍ਰਾਈਬ ਕਰੋ ਜੀ, ਵੀਡੀਓ ਨੂੰ ਫੁੱਲ ਵਾਚ ਕਰਿਆ ਕਰੋ। ਸਾਰਿਆਂ ਦਾ ਧੰਨਵਾਦ ਆ ਜੀ ਬਹੁਤ ਬਹੁਤ, ਜੋ ਵੀ ਵੀਡੀਓ ਨੂੰ ਦੇਖਦੇ ਆ, ਲਾਈਕ ਕਰਦੇ, ਸ਼ੇਅਰ ਕਰਦੇ ਤੇ ਕਮੈਂਟ ਕਰਦੇ ਆ। ਇੱਥੇ ਜੀ ਆਪਣੀ ਹਲਦੀ ਸੁੱਕਣੇ ਪਾਈ ਸੀ, ਕਾਫੀ ਦਿਨ ਹੋ ਗਏ ਆ ਉਬਾਲ ਕੇ ਸੁੱਕਣੇ ਪਾਈ ਸੀ, ਹਜੇ ਵੀ ਥੋੜ੍ਹਾ ਜਿਹੀ ਹੈਗੀ ਆ ਕਸਰ, ਲੱਗਣਗੀਆਂ ਦੋ ਚਾਰ ਧੁੱਪਾਂ ਹੋਰ। ਲਓ ਜੀ, ਇੱਥੇ ਆਪਾਂ ਬੈੱਡ ਸ਼ੀਟਾਂ ਵੀ ਧੋ ਹੋ ਗਈਆਂ ਸੀਗੀਆਂ, ਆਪਣਾ ਕੱਪੜਿਆਂ ਦਾ ਕੰਮ ਨਿਬੜ ਗਿਆ ਸੀਗਾ। ਤੇ ਹਵਾ ਚੱਲਦੀ ਸੀ ਸੋਹਣਾ ਬਾਹਰ, ਸਾਡੇ ਸਵੇਰੇ ਸਵੇਰੇ ਤਾਂ ਧੁੱਪ ਆ ਜਾਂਦੀ ਉੱਥੇ। ਇੱਥੇ ਮੰਮੀ ਆਏ ਸੀਗੇ ਇੱਧਰ, ਸੱਸ ਮੇਰੀ, ਤੇ ਫਿਰ ਮੈਂ ਕਿਹਾ ਚਲੋ ਬੈਠੇ ਸੀਗੇ, ਮੈਂ ਕਿਹਾ ਸੇਵੀਆਂ ਬਣਾ ਲੈਂਦੇ ਹਾਂ। ਇਹ ਵੀਡੀਓ ਜੀ ਵੈਸੇ ਕੱਲ੍ਹ ਦੀ ਆ, ਅੱਜ ਤਾਂ ਮੇਰੇ ਕੋਲੋਂ ਨਹੀਂ ਬਣਾ ਹੋਈ, ਤੇ ਸਾਰੀ ਵੀਡੀਓ ਕੱਲ੍ਹ ਦੀ ਆ। ਤੇ ਇੱਥੇ ਆਪਾਂ ਮੈਂ ਕਿਹਾ ਚਲੋ ਮੰਮੀ ਬੈਠੇ ਆ, ਮੈਂ ਪੁੱਛਿਆ ਚਾਹ ਪੀਣੀ, ਕਹਿੰਦੇ ਨਹੀਂ ਚਾਹ ਨਹੀਂ ਪੀਣੀ, ਸੇਵੀਆਂ। ਮੈਂ ਕਿਹਾ ਮੈਂ ਫਿਰ ਸੇਵੀਆਂ ਬਣਾ ਲਈਆਂ। ਫਿਰ ਹੋਰ ਕੋਈ ਆ ਗਿਆ ਸੀ ਰਿਸ਼ਤੇਦਾਰ, ਸਾਡੇ ਭੂਆ ਜੀ ਦੀਆਂ ਨੂੰਹਾਂ ਆ ਗਈਆਂ ਸੀ ਅਫਸੋਸ ਕਰਨ ਮੇਰੇ ਕੋਲ। ਮੇਰੇ ਤਾਇਆ ਜੀ ਦਾ ਜਵਾਈ ਪੂਰਾ ਹੋ ਗਿਆ ਸੀ ਤਾਂ ਉਹਦਾ ਅਫਸੋਸ ਕਰਨ ਆਏ ਸੀਗੇ। ਫਿਰ ਮੈਂ ਕਿਹਾ ਚਲੋ ਉਹਨਾਂ ਲਈ ਚਾਹ ਬਣਾਈ ਸੀ, ਫਿਰ ਮਾਤਾ ਨੇ ਚਾਹ ਵੀ ਉੱਦਾਂ ਥੋੜ੍ਹੀ ਜਿਹੀ ਨਾਲ ਪੀ ਲਈ ਤੇ ਸੇਵੀਆਂ ਬਾਅਦ 'ਚ ਖਾਧੀਆਂ। ਫਿਰ ਅਸੀਂ ਸੇਵੀਆਂ ਨਹੀਂ ਫਿਰ ਇੱਦਾਂ ਮੈਂ ਰੱਖੀਆਂ, ਮੈਂ ਮੰਮੀ ਕਰਕੇ ਬਣਾਈਆਂ ਸੀ, ਮੈਂ ਕਿਹਾ ਚਲੋ ਸਿਆਣੇ ਬੰਦੇ ਦਾ ਦਿਲ ਕਰਦਾ ਹੁੰਦਾ ਕੁਛ ਖਾਈਏ। ਫਿਰ ਅਸੀਂ ਬਾਅਦ 'ਚ ਖਾਧੀਆਂ ਸੀ ਜਦੋਂ ਉਹ ਉਹਨਾਂ ਨੂੰ ਵੈਸੇ ਪੁੱਛਿਆ ਸੀ, ਕਹਿੰਦੇ ਨਹੀਂ ਅਸੀਂ ਨਹੀਂ ਖਾਣੀਆਂ। ਤੇ ਇੱਥੇ ਚਾਹ ਵੀ ਰੱਖ ਲਈ ਸੀ, ਨਾਲ ਹੀ ਬਣ ਗਈ ਸੀ ਚਾਹ।
ਤੇ ਬਾਕੀ ਇੱਦਾਂ ਹੁੰਦਾ ਵੀ ਰਿਸ਼ਤੇਦਾਰ ਦਾ ਜਦੋਂ ਜਾ ਕੇ ਆਓ ਤਾਂ ਕੰਮ ਕਰਨੇ ਬਹੁਤ ਔਖੇ ਹੋ ਜਾਂਦੇ ਆ। ਇੱਥੇ ਅਸੀਂ ਖਾਣ ਲੱਗ ਪਈਆਂ ਸੀ ਨੂੰਹ ਸੱਸ, ਤੇ ਸਵਾਦ ਬਣੀਆਂ ਸੀ ਕਾਫੀ। ਪਹਿਲਾਂ ਮੈਂ ਘੇ 'ਚ ਚਮਚਾ ਘੇ ਦਾ ਪਾ ਕੇ ਭੁੰਨ ਲਈਆਂ ਤੇ ਫਿਰ ਬਾਅਦ 'ਚ ਦੁੱਧ ਪਾ ਦਿੱਤਾ ਸੀ। ਮੰਮੀ ਕਹਿੰਦੇ ਸੀ, ਕਹਿੰਦੇ ਬਹੁਤ ਸਵਾਦ ਬਣੀਆਂ। ਤੇ ਇਹ ਹੋ ਗਿਆ ਜੀ ਆਪਣਾ ਸ਼ਾਮ ਦਾ ਟਾਈਮ ਸਬਜ਼ੀ ਦਾ। ਅੱਜ ਕੁਛ ਨਹੀਂ ਸੀ ਪਤਾ ਲੱਗਦਾ ਕੀ ਬਣਾਈਏ। ਫਿਰ ਮੈਂ ਤਾਂ ਥੋੜ੍ਹੇ ਜਿਹੇ ਪਕੌੜੇ ਪਏ ਸੀ ਘਰ ਤੇ ਆਲੂ ਪਕੌੜੇ ਬਣਾਉਣ ਦੀ ਸਲਾਹ ਲਾ ਲਈ। ਮੈਂ ਕਿਹਾ ਕੱਲ੍ਹ ਭੋਗ 'ਤੇ ਜਾਣਾ, ਫਿਰ ਨਹੀਂ ਆ ਕੇ ਟਾਈਮ ਲੱਗਣਾ, ਚਲੋ ਜੇ ਹੁਣ ਬਣਾਈ ਹੋਊਗੀ ਥੋੜ੍ਹੀ ਬਹੁਤੀ ਬਚ ਜਾਊਗੀ, ਆ ਕੇ ਚਟਨੀ ਵਗੈਰਾ ਨਾਲ ਬਣਾ ਕੇ ਤੇ ਸਰ ਜਾਊਗਾ। ਫਿਰ ਕਿਉਂਕਿ ਜਾਣਾ ਵੀ ਦੂਰ ਹੁੰਦਾ ਆ, 1.5 ਕੁ ਘੰਟੇ ਦੀ, 1.5 1.75 ਘੰਟਿਆਂ ਦੀ ਵਾਟ ਆ ਜਿੱਧਰ ਜਾਣਾ ਅਸੀਂ। ਭਾਜੀ ਦਾ ਭੋਗ ਆ ਕੱਲ੍ਹ ਨੂੰ। ਇੱਕ ਤਾਂ ਇਕੱਲੇ ਬੰਦੇ ਨੂੰ ਇਹ ਵੀ ਹੁੰਦਾ ਵੀ ਰਿਸ਼ਤੇਦਾਰੀਆਂ 'ਚ ਵੀ ਜਾਣਾ, ਘਰ ਦਾ ਵੀ ਦੇਖਣਾ, ਫਿਰ ਇਹ ਗੱਡੀ ਵੀ ਲੈ ਕੇ ਜਾਂਦੇ ਆ, ਹੁਣ ਸਪੈਸ਼ਲਾਂ ਲੱਗਦੀਆਂ ਆ। ਤੇ ਅੱਜ ਵੀ ਧਰਨੇ 'ਤੇ ਗਏ ਸੀਗੇ, ਉੱਥੋਂ ਆ ਕੇ ਥੱਕ ਹੋ ਜਾਂਦਾ ਇਕੱਲਿਆਂ ਦਾ, ਫਿਰ ਪਸ਼ੂ ਪਾ ਦਾ ਵੀ ਕਰਨਾ ਸਾਰੇ ਪਾਸੇ। ਚਲੋ ਬਾਕੀ ਇੱਦਾਂ ਬੰਦਾ ਕੰਮ ਕਰਦਾ ਨਹੀਂ ਥੱਕਦਾ, ਜਦੋਂ ਕਿਤੇ ਜਾ ਕੇ ਆਉਂਦੇ ਆ ਉਹ ਥਕੇਵਾਂ ਜਿਹਾ ਵਾਧੂ ਹੋ ਜਾਂਦਾ ਆ। ਨਾ ਕੋਈ ਕੰਮ ਕੀਤਾ ਹੁੰਦਾ ਨਾ ਵਾਸਤਾ, ਉੱਦਾਂ ਹੀ ਬੰਦਾ ਬੈਠ ਬੈਠ ਕੇ ਗੱਡੀ 'ਚ ਹੀ ਅੱਕ ਜਾਂਦਾ। ਤੇ ਇੱਥੇ ਆਪਾਂ ਤੜਕਾ ਲਾ ਰਹੇ ਸੀਗੇ। ਧਾਰਾਂ ਮੈਂ ਪਹਿਲਾਂ ਕੱਢ ਲਈ ਸੀਗੀ, ਧਾਰਾਂ ਕੱਢਣ ਵਾਰੀ ਨਹੀਂ ਵੀਡੀਓ ਬਣਾਈ। ਉਦੋਂ ਫਿਰ ਕੋਈ ਨਾ ਕੋਈ ਆ ਜਾਂਦਾ ਆ ਵੀ ਇੱਦਾਂ ਚੰਗਾ ਨਹੀਂ ਲੱਗਦਾ, ਅਗਲਾ ਕੋਈ ਗੱਲਾਂ ਕਰਦਾ ਹੋਵੇ ਉੱਧਰ ਪਸ਼ੂਆਂ ਵੱਲ। ਤੇ ਦੁੱਧ ਲੈਣ ਵਾਲੇ ਭੂਆ ਜੀ ਦੇ ਨੂੰਹ ਆ ਜਾਂਦੀ ਆ, ਚਾਚਾ ਜੀ ਦੀ ਨੂੰਹ ਆ ਜਾਂਦੀ ਹੈ। ਤੇ ਇੱਥੇ ਆਪਾਂ ਇੱਦਾਂ ਮੈਂ ਮੋਟਾ ਮੋਟਾ ਪਿਆਜ਼ ਕਰਕੇ ਤਾਂ ਉਹ ਭੁੰਨ ਲਿਆ ਸੀਗਾ ਕੱਟ ਕੇ, ਤਾਂ ਇਹ ਆਪਾਂ ਬੀਟਰ ਫੇਰ ਦਿੱਤਾ ਸੀ ਵਿੱਚ, ਸੋਹਣਾ ਗਰੇਵੀ ਜਿਹੀ ਬਣ ਜਾਂਦੀ ਆ ਫਿਰ। ਜੇ ਉੱਦਾਂ ਪਿਆਜ਼ ਗ੍ਰੈਂਡ ਕਰਕੇ ਪਾਓ ਤਾਂ ਉਹ ਫਿਰ ਛੇਤੀ ਭੁੱਜਦੇ ਹੀ ਨਹੀਂ ਪਿਆਜ਼। ਫਿਰ ਮੈਂ ਤਾਂ ਕਰਕੇ ਇੱਦਾਂ ਭੁੰਨ ਲੈਂਦੀ ਹੁੰਦੀ ਤੜਕੇ ਨੂੰ ਪਹਿਲਾਂ, ਬਾਅਦ ਵਿੱਚ ਇਹਦੇ ਨਾਲ ਤੜਕੇ ਨੂੰ ਗਰੇਵੀ ਜਿਹੀ ਬਣਾ ਲਈਦੀ ਹੈ, ਮਿਕਸ ਜਿਹਾ ਹੋ ਜਾਂਦਾ ਸੋਹਣਾ। ਹੋਰ ਜੀ, ਵੀਡੀਓ ਨੂੰ ਫੁੱਲ ਵਾਚ ਕਰਿਆ ਕਰੋ ਸਾਰੇ ਜਾਣੇ, ਤਾਂ ਜੋ ਆਪਣਾ ਵਾਚ ਟਾਈਮ ਆਪਣਾ ਵੀ ਪੂਰਾ ਹੋ ਸਕੇ। ਚੈਨਲ ਨੂੰ ਸਬਸਕ੍ਰਾਈਬ ਕਰਨ ਲਈ ਸਾਰਿਆਂ ਦਾ ਧੰਨਵਾਦ ਜੀ, ਜੋ ਵੀ ਪਹਿਲਾਂ ਭੈਣ ਭਰਾ ਚੈਨਲ ਨਾਲ ਜੁੜੇ ਨੇ ਤੇ ਜੋ ਹੁਣ ਚੈਨਲ ਨੂੰ ਸਬਸਕ੍ਰਾਈਬ ਜਿਨ੍ਹਾਂ ਨੇ ਕੀਤਾ। ਵੀਡੀਓ ਨੂੰ ਪਲੀਜ਼ ਵੀਡੀਓ ਨੂੰ ਫੁੱਲ ਵਾਚ ਕਰਿਆ ਕਰੋ ਜੀ, ਵੱਧ ਤੋਂ ਵੱਧ ਸਪੋਰਟ ਕਰੋ ਜੀ। ਤੁਹਾਡੀ ਸਪੋਰਟ ਨਾਲ ਹੀ ਅੱਗੇ ਵਧਣਾ, ਭੈਣ ਭਰਾਵਾਂ ਦੀ ਸਪੋਰਟ ਨਾਲ ਜੀ।
ਬਸ ਆਹ ਰੋਜ਼ ਦੇ ਕੰਮ ਧੰਦੇ ਆ ਜਿਹੜੇ ਇਹ ਡੇਲੀ ਦੇ ਹੁੰਦੇ ਆ। ਅਤੇ ਮੇਰੇ ਕੋਲ ਕਈ ਵੇਲੇ ਨਹੀਂ ਵੀ ਇੱਦਾਂ ਇਕੱਲੀ ਕੋਲ ਵੀਡੀਓ ਬਣਾਉਂਦੀ। ਉੱਥੇ ਅਰਜਨ ਆ ਗਿਆ ਸੀਗਾ ਅਤੇ ਅਰਜਨ ਨੇ ਫੜ ਲਿਆ ਸੀ ਫੋਨ, ਕਹਿੰਦਾ ਲਿਆਓ ਮੈਂ ਬਣਾ ਦਿੰਦਾ ਹਾਂ। ਜੇ ਇਕੱਲੀ ਨੂੰ ਫਿਰ ਔਖਾ ਜਿਹਾ ਲੱਗਦਾ ਰਹਿੰਦਾ ਆ ਮੈਨੂੰ ਵੀ ਮੈਂ ਕੈਮਰਾ ਫੜਾਂ, ਫੋਨ ਫੜਾਂ ਜਾਂ ਕੰਮ ਕਰਾਂ। ਅਤੇ ਇੱਥੇ ਆਪਾਂ ਆਲੂ ਹੱਥਾਂ ਨਾਲ ਹੀ ਮੈਂ ਇੱਦਾਂ ਮੈਸ਼ ਜਿਹੇ ਕਰ ਲਏ ਸੀਗੇ, ਕਿਉਂਕਿ ਆਲੂ ਉਬਾਲ ਕੇ ਸਾਡੇ ਸਬਜ਼ੀ ਵਿੱਚ ਜ਼ਿਆਦਾ ਪਾਉਂਦੇ। ਇੱਕ ਦਿਨ ਮੈਂ ਕੱਟ ਕੇ ਪਾ ਲਏ, ਫਿਰ ਬਾਹਰ ਕੱਢ ਕੱਢ ਕੇ ਉਹਨਾਂ ਨੂੰ ਕੜਛੀ ਦੇ ਨਾਲ ਜਾਂ ਚਮਚੇ ਨਾਲ ਫੇਹ ਫੇਹ ਪਾਉਣਾ ਪੈਂਦਾ, ਖਾਂਦੇ ਨਹੀਂ ਕੱਚੇ ਆਲੂ, ਖਾਸ ਕਰਕੇ ਤਰੀ ਵਾਲੀ ਸਬਜ਼ੀ 'ਚ। ਦੂਜੀ 'ਚ ਤਾਂ ਚਲੋ ਕੱਟ ਕੇ ਪਾਉਣੇ ਪੈਂਦੇ ਆ, ਸਵਾਦ ਹੀ ਫਿਰ ਸੋਹਣੇ ਲੱਗਦੇ ਨੇ, ਤਾਂ ਉਹ ਸਾਰੇ ਘੁਲ ਜਾਂਦੇ ਆ। ਮੇਰੀ ਅੱਜ ਕੋਸ਼ਿਸ਼ ਤਾਂ ਸੀਗੀ ਵੀ ਆਲੂ ਮਟਰ ਬਣਾਵਾਂ, ਪਰ ਫਿਰ ਇਹ ਜਲੰਧਰੋਂ ਲੇਟ ਆਏ ਆ, ਤਾਂ ਕਰਕੇ ਘਰੇ ਪਕੌੜੇ ਪਏ ਸੀ ਥੋੜ੍ਹੇ ਜਿਹੇ, ਮੈਂ ਕਿਹਾ ਚਲੋ ਆਲੂ ਪਕੌੜੇ ਬਣਾ ਲੈਂਦੇ ਹਾਂ। ਸਬਜ਼ੀ ਸਵਾਦ ਬਣੀ ਸੀ ਵੈਸੇ। ਇੱਥੇ ਆਪਾਂ ਪਾਣੀ ਪਾ ਦਿੱਤਾ ਅਤੇ ਇੱਥੇ ਭੈਣ ਜੀ ਆ ਗਏ ਸੀਗੇ ਦੁੱਧ ਲੈਣ ਅਤੇ ਮੈਂ ਉਹਨਾਂ ਦੇ ਕੋਲ ਫਿਰ ਬਾਹਰ ਬੈਠ ਗਈ ਸੀ। ਧਨੀਆ ਫਿਰ ਮੈਂ ਲੇਟ ਕੱਟ ਕੇ ਪਾਇਆ, ਜਦੋਂ ਸਬਜ਼ੀ ਰੇਝੇ ਪੈ ਗਈ ਸੀਗੀ, ਰਿੱਝਣ ਲੱਗ ਗਈ ਸੀ, ਉਦੋਂ ਪਾਇਆ ਕਿ ਫਿਰ ਮੈਂ ਕਿਹਾ ਉਹਨਾਂ ਨੂੰ, ਉਹ ਵੀ ਬੈਠੇ ਗੱਲਾਂ ਕਰਨ ਲੱਗ ਪਏ ਅਤੇ ਇੱਥੇ ਸਬਜ਼ੀ ਰਿੱਝਣ ਲੱਗ ਗਈ ਸੀ। ਫਿਰ ਮੈਂ ਆ ਕੇ ਧਨੀਆ ਕੱਟ ਕੇ ਪਾਇਆ। ਮੈਂ ਕੈਮਰਾ ਬੰਦ ਕਰ ਗਈ ਸੀ ਜਰਾ ਕੁ। ਇੱਦਾਂ ਹੁੰਦਾ ਜੇ ਕੋਈ ਭੈਣ ਭਰਾ ਆਇਆ, ਅਗਲੇ ਦੇ ਕੋਲ ਨਾ ਬੈਠੋ, ਫਿਰ ਅਗਲੇ ਨੂੰ ਵੀ ਹੋਰ ਤਰ੍ਹਾਂ ਲੱਗਦਾ ਆ। ਉਹ ਬਾਹਰ ਬਰਾਂਡੇ 'ਚ ਬੈਠ ਜਾਂਦੀਆਂ, ਫਿਰ ਮੈਨੂੰ ਕੋਲ ਜਾਣਾ ਪੈਂਦਾ ਉਹਨਾਂ ਦੇ। ਇੱਥੇ ਆਪਾਂ ਨਾਲ ਲੱਗਦਾ ਹੀ ਫਿਰ ਭਾਂਡੇ ਧੋ ਕੇ ਆਟਾ ਗੁੰਨਣ ਲੱਗ ਗਏ ਸੀਗੇ। ਆਟਾ ਜੇ ਤਾਂ ਮੈਂ ਸ਼ਾਮ ਨੂੰ ਗੁੰਨਾਂ, ਫਿਰ ਇੱਕ ਡੰਗ ਦਾ ਹੀ ਗੁੰਨਦੀ ਹੁੰਦੀ ਹਾਂ ਵੀ ਸ਼ਾਮ ਨੂੰ ਪੱਕ ਜਾਵੇ। ਜੇ ਸਵੇਰ ਨੂੰ ਗੁੰਨਾਂ, ਫਿਰ ਮੈਨੂੰ ਪਕਾਉਣਾ ਜ਼ਿਆਦਾ ਗੁੰਨਣਾ ਪੈਂਦਾ, ਕਿਉਂਕਿ ਅਰਜਨ ਨੇ ਵੀ ਦੁਪਹਿਰ ਨੂੰ ਰੋਟੀ ਖਾਣੀ ਹੁੰਦੀ ਆ, ਕਈ ਵੇਲੇ ਇਹ ਵੀ ਖਾ ਲੈਂਦੇ ਆ ਅਤੇ ਕਈ ਵੇਲੇ ਇਹਨਾਂ ਨੇ ਵੀ ਖਾਣੀ ਹੁੰਦੀ। ਫਿਰ ਦੁਪਹਿਰ ਨੂੰ ਦੋ ਚਾਰ ਫੁਲਕੇ ਲਾਉਣੇ ਹੁੰਦੇ, ਫਿਰ ਮੈਨੂੰ ਇਹ ਹੁੰਦਾ ਚੱਲ ਆਟਾ ਥੋੜ੍ਹਾ ਜਿਹਾ ਗੁੱਝਾ ਹੋਵੇ ਅਤੇ ਸਰ ਜਾਂਦਾ ਸੋਹਣਾ, ਜਾਂ ਕੋਈ ਆ ਵੀ ਜਾਵੇ ਭੈਣ ਭਾਈ। ਇੰਨਾ ਵੀ ਨਹੀਂ ਜ਼ਿਆਦਾ ਗੁੰਨ ਕੇ ਰੱਖ ਲੈਂਦੀ ਵੀ ਦੋ ਤਿੰਨਾਂ ਡੰਗਾਂ ਦਾ ਗੁੰਨ ਲਈਦਾ, ਨਹੀਂ ਬਸ ਪੰਜ ਸੱਤ ਰੋਟੀਆਂ ਦਾ ਆਟਾ ਵਾਧੂ ਗੁੰਨਣਾ ਪੈਂਦਾ ਸਵੇਰ ਨੂੰ। ਉਹੀ ਫਿਰ ਜੇ ਦੁਪਹਿਰਾ ਨਾ ਪੱਕੇ ਤਾਂ ਸ਼ਾਮ ਨੂੰ ਕੰਮ ਆ ਜਾਂਦਾ। ਸ਼ਾਮ ਨੂੰ ਤਾਂ ਵੈਸੇ ਇੰਨੇ ਕੁ ਨਾਲ ਸਰ ਜਾਂਦਾ ਸਾਡਾ, ਸੱਤ ਅੱਠ ਪ੍ਰਸ਼ਾਦੇ ਬਣਾਉਣੇ ਹੁੰਦੇ ਆ। ਅਤੇ ਹੁਣ ਤਾਂ ਸ਼ੈਫੀ ਵੀ ਵੱਡਾ ਹੁੰਦਾ ਜਾਂਦਾ, ਉਹ ਵੀ ਇੱਕ ਅੱਧੀ ਪੌਣੀ ਰੋਟੀ ਖਾ ਲੈਂਦਾ ਆ। ਹੁਣ ਉਹ ਵੀ ਖਾਇਆ ਕਰੂਗਾ, ਉਹਦੇ ਲਈ ਵੀ ਪੱਕਿਆ ਕਰਨਗੇ।
ਤੇ ਸ਼ਾਮ ਨੂੰ ਇਹ ਤਾਂ ਰੋਟੀ ਬਹੁਤ ਘੱਟ ਖਾਂਦੇ ਆ, ਇੱਕ ਜਾਂ ਡੇਢ ਰੋਟੀ ਖਾਂਦੇ ਆ। ਅਰਜਨ ਨੂੰ ਹੁੰਦਾ ਹੈ ਚਲੋ ਨਿਆਣਾ ਸਾਰੀ ਦਿਹਾੜੀ ਨੱਠਦਾ ਭੱਜਦਾ ਕੁੱਦਦਾ, ਉਹਨੂੰ ਭੁੱਖ ਲੱਗ ਜਾਂਦੀ ਹੈ ਸੋਹਣੀ। ਉਹ ਵੀ ਜੇ ਕੋਈ ਦਿਨੇ ਚੀਜ਼ ਖਾ ਲਵੇ ਫਿਰ ਉਹ ਕਹਿੰਦਾ ਹੈ ਮੈਂ ਮੰਮਾ ਦੋ ਹੀ ਖਾਣੀਆਂ ਰੋਟੀਆਂ। ਬਸ ਇੱਦਾਂ ਸਾਰੀ ਦਿਹਾੜੀ ਕੰਮ ਹੌਲੀ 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 ਕਰਦਿਆਂ ਦੀ ਲੰਘ ਜਾਂਦੀ ਹੈ। ਅਤੇ ਬੰਦੇ ਫੇਰ ਵੀ ਨਹੀਂ ਖੁਸ਼ ਹੁੰਦੇ, ਕਹਿੰਦੇ ਤੁਸੀਂ ਕੀ ਕਰਦੀਆਂ, ਦੋ ਰੋਟੀਆਂ ਹੀ ਲਾਹੁੰਦੀਆਂ ਘਰੇ, ਦਾਲ ਸਬਜ਼ੀ ਬਣਾ ਲਈ, ਰੋਟੀ ਲਾ ਲਈ, ਬਸ ਆਹ ਕੰਮ ਆ ਤੁਹਾਨੂੰ। ਚਲੋ ਮੈਂ ਕਿਹਾ ਮੰਨ ਲਿਆ ਜੀ ਇੱਦਾਂ ਹੀ ਆ। ਅਤੇ ਆਪਾਂ ਆਟਾ ਗੁੰਨ ਲਿਆ ਸੀ, ਪਰਾਤ ਕਰ ਦਿੱਤੀ ਸਾਫ਼ ਐਨ। ਅਤੇ ਹੁਣ ਆਪਾਂ ਬਣਾਵਾਂਗੇ ਇਸ ਤੋਂ ਬਾਅਦ 'ਚ ਰੋਟੀ। ਪਰਾਤ ਨੂੰ ਮਾੜਾ ਜਿਹਾ ਇੱਧਰੋਂ ਪਾਣੀ ਫੇਰ ਕੇ ਰੱਖ ਦਾਂਗੇ, ਕਿਉਂਕਿ ਹਜੇ ਦਿਨ ਹੈਗਾ ਸੀਗਾ। ਮੈਂ ਜਦੋਂ ਸੂਰਜ ਛਿਪ ਜਾਵੇ ਫੇਰ ਨਹੀਂ ਪਰਾਤ ਧੋਂਦੀ ਹੁੰਦੀ, ਵੈਸੇ ਧੋ ਲੈਂਦੀ ਹੁੰਦੀ ਜੇ ਹਜੇ ਸੂਰਜ ਖੜ੍ਹਾ ਹੋਵੇ ਤਾਂ। ਇੱਥੇ ਆਪਾਂ ਰੋਟੀ ਪਕਾਉਣ ਲੱਗ ਗਏ ਸੀਗੇ। ਰੋਟੀ ਬਣਾਉਂਦੇ ਬਣਾਉਂਦੇ ਤੇ ਅਰਜਨ ਮੇਰੇ ਕੋਲ ਖੜ੍ਹਾ ਸੀ, ਗੱਲਾਂ ਕਰਦਾ ਸੀ। ਕਹਿੰਦਾ ਮੈਂ ਕੈਮਰਾ ਫੜ ਲੈਂਦਾ, ਤੁਸੀਂ ਬਣਾ ਲਓ ਰੋਟੀ। ਜੇ ਤਾਂ ਉਹਦਾ ਹੋਵੇ ਮਨ ਤਾਂ ਫੇਰ ਤਾਂ ਬਹੁਤ ਛੇਤੀ ਆਖੇ ਲੱਗਦਾ, ਨਹੀਂ ਫਿਰ ਹੁਣ ਕੋਲ ਹੀ ਨਹੀਂ ਆਉਣਾ, ਪਰੇ ਪਰੇ ਰਹਿਣਾ। ਚਲੋ ਜੀ ਪ੍ਰਸ਼ਾਦੇ ਬਣਾਉਣ ਲੱਗ ਪਏ ਸੀ। ਆਟਾ ਉਦੋਂ ਹੀ ਗੁੰਨ ਕੇ ਮੈਂ ਛੇਤੀ ਪਕਾਉਣ ਲੱਗ ਪਈ। ਮੈਨੂੰ ਇਹ ਸੀਗਾ ਵੀ ਕਿਤੇ ਕੰਢੇ ਜਿਹੇ ਨਾ ਤਿੜਕੀ ਜਾਣ, ਪਤਾ ਨਹੀਂ ਕਿੱਦਾਂ ਦਾ ਆਹ ਆਟਾ ਆਇਆ ਐਤਕੀ। ਜਿੰਨਾ ਮਰਜ਼ੀ ਇਹਨੂੰ ਗੁੰਨੀ ਜਾਓ, ਥੋੜ੍ਹਾ ਜਿਹਾ ਇਹਦਾ ਆਟੇ ਦਾ ਮੂੰਹ ਅੱਡਿਆ ਜਿਹਾ ਰਹਿੰਦਾ ਹੀ ਰਹਿੰਦਾ। ਮੈਂ ਤਾਂ ਸਵੇਰ ਨੂੰ ਵੀ ਵੇਲੇ ਸਿਰ ਗੁੰਨ ਕੇ ਰੱਖ ਲੈਂਦੀ ਹੁੰਦੀ ਹਾਂ। ਜਦੋਂ 7 ਕੁ ਵਜੇ ਝਾੜੂ ਪੋਚਾ 6:45 ਕਰਨ ਲੱਗਦੀ, ਉਦੋਂ ਗੁੰਨ ਕੇ ਰੱਖ ਜਾਂਦੀ ਹੁੰਦੀ ਹਾਂ ਬਾਹਰ ਹੀ, ਫਰਿੱਜ 'ਚ ਨਹੀਂ ਰੱਖਦੀ ਹੁੰਦੀ, ਫਿਰ ਥੋੜ੍ਹਾ ਜਿਹਾ ਸੋਹਣਾ ਹੋ ਜਾਂਦਾ, ਨਹੀਂ ਤਾਂ ਇੱਦਾਂ ਝਾਕਦਾ ਜਿਹਾ ਰਹਿੰਦਾ। ਫਿਰ ਜਿੰਨੀ ਮਰਜ਼ੀ ਮੁੱਕੀ ਦੇ ਲਓ ਇਹਨੂੰ। ਪਰ ਫਿਰ ਵੀ ਰੋਟੀਆਂ ਸੋਹਣੀਆਂ ਆਈਆਂ, ਫੁੱਲ ਫੁੱਲ ਲੱਥੀਆਂ। ਪਤਾ ਨਹੀਂ ਕਣਕ ਤਾਂ ਉਹੀ ਆ ਵੀ ਆਟਾ ਪੀਸਣ ਦਾ ਕੋਈ ਫਰਕ ਪੈ ਜਾਂਦਾ ਜਾਂ ਲਾ ਲਓ ਕੋਈ ਕਿਸੇ ਦੀ ਕਣਕ ਵਿੱਚ ਰਲ ਰੁਲ ਜਾਂਦੀ, ਪਤਾ ਨਹੀਂ ਕੀ ਗੱਲ ਹੈ, ਚੱਕੀ ਵਾਲੇ ਜਾਣਦੇ ਆ। ਲਓ ਜੀ, ਜੋ ਵੀ ਭੈਣ ਭਰਾ ਵੀਡੀਓ ਨੂੰ ਦੇਖਦੇ ਜੀ, ਵੀਡੀਓ ਨੂੰ ਫੁੱਲ ਵਾਚ ਕਰਿਓ, ਚੈਨਲ ਨੂੰ ਸਬਸਕ੍ਰਾਈਬ ਕਰਿਓ, ਵੀਡੀਓ ਨੂੰ ਲਾਈਕ ਸ਼ੇਅਰ ਕਮੈਂਟ ਜ਼ਰੂਰ ਕਰਿਓ ਜੀ। ਆਪਣੀ ਅੱਜ ਦੀ ਵੀਡੀਓ ਇੱਥੇ ਤੱਕ ਸੀਗੀ। ਆਪਾਂ ਪ੍ਰਸ਼ਾਦੇ ਬਣਾ ਲਏ ਅਤੇ ਪ੍ਰਸ਼ਾਦੇ ਬਣਾ ਕੇ ਬਾਅਦ ਵਿੱਚ ਹੋਰ ਕੋਈ ਕੰਮ ਕਰਾਂਗੇ। ਬਸ ਵੀਡੀਓ ਫਿਰ ਇੰਨੀ ਕੁ ਹੁੰਦੀ ਆ, ਕਿਉਂਕਿ ਜੇ ਜ਼ਿਆਦਾ ਵੀਡੀਓ ਬਣਾਓ ਫਿਰ ਲੰਬੀ ਹੋ ਜਾਂਦੀ ਹੈ ਵੀਡੀਓ, ਅਤੇ ਫਿਰ ਦੇਖਣ ਵਾਲਾ ਵੀ ਸਕਿੱਪ ਕਰ ਕਰ ਦੇਖਦਾ, ਕਹਿਣਾ ਕੋਈ ਗੱਲ ਨਹੀਂ ਵੀ ਐਡੀ ਲੰਬੀ ਵੀਡੀਓ ਨੂੰ ਕੌਣ ਦੇਖੇ, ਹੈ ਨਾ। ਪਰ ਵੈਸੇ ਮੈਨੂੰ ਇਹ ਆ ਵੀ ਮੈਂ ਜਿੰਨੇ ਵੀ ਚੈਨਲਾਂ 'ਤੇ ਜੁੜੇ ਆ, ਜਿਹਦੀ ਜਿਹਦੀ ਵੀ ਵੀਡੀਓ ਹੈਗੀ ਫੁੱਲ ਵਾਚ ਕਰਦੀ। ਹੋ ਸਕਦਾ ਕਿਸੇ ਵੇਲੇ ਕਮੈਂਟ ਨਹੀਂ ਕਰ ਹੁੰਦਾ, ਲਾਈਕ ਕਰ ਦਿੰਦੀ ਹਾਂ, ਪਰ ਵੀਡੀਓ ਨੂੰ ਮੈਂ ਫੁੱਲ ਵਾਚ ਕਰਦੀ ਹੁੰਦੀ ਹਾਂ।
ਵੀ ਜੇ ਆਪਾਂ ਲੱਗ ਹੀ ਪਏ ਦੇਖਣ ਤਾਂ ਫਿਰ ਵੀਡੀਓ ਪੂਰੀ ਦੇਖ ਲਓ, ਹੈ ਨਾ, ਅਗਲੇ ਦਾ ਵੀ ਟਾਈਮ ਪੂਰਾ ਹੋਵੇ, ਵਾਚ ਟਾਈਮ। ਇੱਦਾਂ ਹੀ ਆ, ਭੈਣ ਭਰਾਵਾਂ ਦੀ ਸਪੋਰਟ ਨਾਲ ਹੀ ਅੱਗੇ ਵੱਧ ਹੁੰਦਾ ਜੀ, ਜੇ ਸਾਰੇ ਇੱਕ ਦੂਜੇ ਨੂੰ ਸਪੋਰਟ ਕਰਾਂਗੇ। ਜੇ ਆਪਾਂ ਹੀ ਚੈਨਲ ਨੂੰ ਸਬਸਕ੍ਰਾਈਬ ਕਰਕੇ ਇੱਕ ਦੂਜੇ ਦੇ ਨੂੰ, ਤਾਂ ਆਪਾਂ ਹੀ ਵੀਡੀਓ ਨੂੰ ਸਕਿੱਪ ਕਰ ਕਰ ਦੇਖਾਂਗੇ, ਫਿਰ ਹੋ ਸਕਦਾ ਸਾਡੀ ਵੀਡੀਓ ਨੂੰ ਵੀ ਕੋਈ ਇੱਦਾਂ ਹੀ ਦੇਖਦਾ ਹੋਵੇ, ਹੈ ਨਾ। ਮੈਂ ਤਾਂ ਜਿੰਨੀਆਂ ਵੀ ਭੈਣਾਂ ਦੇ ਨਾਲ ਜੁੜੀ ਹਾਂ ਅਤੇ ਮੈਂ ਹਰ ਇੱਕ ਦੀ ਭੈਣ ਭਰਾਵਾਂ ਦੀ ਵੀਡੀਓ ਨਾਲ ਜ਼ਰੂਰ ਦੇਖਦੀ ਹੁੰਦੀ, ਪੂਰੀ ਦੇਖਦੀ ਹੁੰਦੀ ਵੀਡੀਓ। ਜੇ ਮੇਰੇ ਕੋਲ ਇੱਦਾਂ ਖੜ੍ਹ ਵੀ ਨਹੀਂ ਹੁੰਦਾ।